ਗੇਟ ਖਜ਼ਾਨਾ ਤੋਂ ਲੈ ਕੇ ਝਬਾਲ ਰੋਡ ਤੱਕ ਸੜਕ ਤੇ ਪ੍ਰੀ ਮਿਕਸ ਪਾਉਣ ਦਾ ਕੰਮ ਚੱਲ ਰਿਹਾ ਹੈ, ਪਰ ਸੰਬੰਧਿਤ ਕੰਪਨੀਆਂ ਵੱਲੋਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਨਹੀਂ ਕੀਤਾ ਜਾ ਰਿਹਾ। ਇਲਾਕਾ ਨਿਵਾਸੀਆਂ ਨੇ ਆਖਿਆ ਕਿ ਸੜਕ ਪੂਰੀ ਤਰ੍ਹਾਂ ਟੁੱਟੀ ਹੋਈ ਹੈ ਤੇ ਪਹਿਲਾਂ ਸੜਕ ਤੇ ਬੱਜਰ ਵਿਛਾਇਆ ਜਾਣਾ ਚਾਹੀਦਾ ਸੀ, ਪਰ ਮਿੱਟੀ ਉੱਪਰ ਹੀ ਪ੍ਰੀ ਮਿਕਸ ਪਾਇਆ ਜਾ ਰਿਹਾ ਹੈ, ਜਿਸ ਨਾਲ ਇਹ ਸੜਕ ਜ਼ਿਆਦਾ ਦੇਰ ਨਹੀਂ ਟਿਕੇਗੀ। ਇਲਾਕਾ ਵਾਸੀ ਇਸ ਕੰਮ ਤੋਂ ਨਾਖੁਸ਼ ਦਿਖਾਈ ਦਿੱਤੇ। ਉਹਨਾਂ ਆਖਿਆ ਕਿ ਇਹ ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਸਿਰਫ 2-4 ਦਿਨ ਜਾਂ ਹਫ਼ਤਾ, ਮਹੀਨਾ ਇਸ ਸੜਕ ਤੋਂ ਰਾਹਤ ਮਿਲ ਸਕਦੀ ਹੈ, ਪਰ ਜੇਕਰ ਬਾਰਿਸ਼ ਹੁੰਦੀ ਹੈ ਤਾਂ ਸੜਕ ਮੁੜ ਟੁੱਟ ਸਕਦੀ ਹੈ। ਇਸ ਲਈ ਜੇਕਰ ਇੰਨੇ ਪੈਸੇ ਖਰਚੇ ਜਾ ਰਹੇ ਹਨ ਤਾਂ ਸੜਕ ਦੀ ਕੁਆਲਿਟੀ ਵੀ ਵਧੀਆ ਹੋਣੀ ਚਾਹੀਦੀ ਹੈ।
ਝਬਾਲ ਰੋਡ ਤੇ ਬੱਕਰ ਮੰਡੀ ਮੇਨ ਰੋਡ ਤੇ ਨਿਰਮਾਣ ਹੋ ਰਿਹਾ ਤੇ ਇੱਥੇ ਕੋਈ ਟੋਇਆ ਨਹੀਂ ਪੂਰਿਆ ਜਾ ਰਿਹਾ, ਉਸ ਤਰ੍ਹਾਂ ਹੀ ਲੁੱਕ ਸਿੰਗਲ ਪਾਈ ਜਾਂਦੀ ਪਈ ਹੈ। ਅੱਜ ਮੀਂਹ ਪੈ ਜੇ ਨਾ ਤੇ ਸਵੇਰੇ ਫਿਰ ਟੋਇਆ ਪੈ ਜਾਣਾ ਤੇ ਲੋਕੀ ਇੱਥੇ ਇੰਨੇ ਡਿੱਗਦੇ ਪਏ ਨਾ, ਪਰੇਸ਼ਾਨ ਹੁੰਦੇ ਪਏ ਆ। ਬੱਚੇ ਕਈਆਂ ਡਿੱਗੇ ਆ ਰਕਸ਼ਿਆਂ ਤੋਂ, ਮੋਟਰਸਾਈਕਲਾਂ ਤੋਂ ਤੇ ਜਨਾਨੀਆਂ ਦੇ ਕਈਆਂ ਚੂਲੇ ਵੀ ਟੁੱਟੇ ਇੱਥੋਂ। ਇਹ ਕੋਈ ਨਾ ਕੋਈ ਪੱਥਰੀ ਪਾਣ ਦੇ, ਉਸ ਤਰ੍ਹਾਂ ਹੀ ਬਸ ਸਿੰਗਲ ਕਰਦੇ ਪਏ ਬਸ। ਇਹਦਾ ਕੁਛ ਨਹੀਂ ਹੋਣਾ, 2-4 ਦਿਨ ਰਸ਼ ਵਧੇਗਾ, ਘਟੇਗਾ, ਹੋਰ ਕੀ ਹੋਏਗਾ। 6 ਸਾਲ ਤੋਂ ਇੰਨੇ ਕੁ ਇੱਥੇ ਬਾਰਿਸ਼ਾਂ ਦੇ ਵਿੱਚ ਬੁਰਾ ਹਾਲ ਹੁੰਦਾ ਨਾ, ਪੁੱਛੋ ਕੁਝ। ਹੋਣਾ ਚਾਹੀਦਾ ਇੱਥੇ ਪਹਿਲੇ ਪੱਥਰੀ ਪਵੇ, ਕੋਈ ਸਫਾਈ ਹੋਵੇ, ਫੇਰ ਕੋਈ ਫੁੱਟਪਾਥ ਬਣਨ, ਫੇਰ ਆ। ਕੁਛ ਹੈ ਹੀ ਨਹੀਂ, ਖਾਨਾ ਪੂਰਤੀ ਬਸ। ਤੇ ਉਹਨੂੰ ਮੈਂ ਕਿਹਾ ਕਿ ਇੱਥੇ ਪਾ ਦੇ ਥੋੜ੍ਹਾ ਜਿਹਾ, ਕਹਿੰਦਾ ਨਹੀਂ, ਇੱਥੇ ਨਹੀਂ ਪਾਉਣਾ ਆਪਾਂ।
ਸੜਕ ਤੇ ਬਣਾ ਰਹੇ ਆ, ਬਹੁਤ ਵਧੀਆ ਗੱਲ ਆ, ਪਰ ਜਿੱਥੇ ਕਿ ਨੁਕਸਾਨ ਹੁੰਦਾ ਵਾ, ਮਤਲਬ ਟੋਏ ਪੈਂਦੇ ਆ ਪਾਣੀ ਨਾਲ, ਉੱਥੇ ਹੀ ਨੀਵਾਂ ਇਹਨਾਂ ਰੱਖਤਾ ਵਾ, ਉੱਥੇ ਭਰਤੀ ਘੱਟ ਪਾਈ ਆ ਤੇ ਉਹਦਾ ਕੋਈ ਹੱਲ ਨਹੀਂ ਹੋਇਆ ਜੀ।
ਤੇ ਤੁਸੀਂ ਕਿਹਾ ਠੇਕੇਦਾਰ ਨੂੰ?
ਉਹਨੂੰ ਆਵਾਜ਼ ਦਿੱਤੀ, ਸੁਣਦੇ ਹੀ ਨਹੀਂ ਜੀ। ਕੀ ਕਹਿ ਸਕਦੇ ਹਾਂ?
ਤੇ ਕਹਿਣ ਦਾ ਭਾਵ ਇਹ ਆ ਕਿ ਜੇ ਇੰਨੇ ਪੈਸੇ ਲੱਗ ਰਹੇ ਆ ਤੇ ਚੰਗੀ ਤਰ੍ਹਾਂ ਲਾ ਦਿਓ।
ਤੇ ਉਹੋ ਹੀ ਨਾ, ਕੰਮ ਟੈਂਪਰੇਰੀ ਕਰਦੇ ਪਏ ਨਾ, ਚੰਗੀ ਤਰ੍ਹਾਂ ਨਹੀਂ ਨਾ ਕਰਦੇ ਪਏ। ਐਮਐਲਏ ਸਾਹਿਬ ਆਏ ਸੀ ਸਵੇਰੇ, ਬਸ ਉੱਥੇ ਟੱਕ ਲਾ ਕੇ ਚਲੇ ਗਏ ਨੇ। ਹਾਂਜੀ, ਇਹ ਕੰਮ ਸਹੀ ਤਰ੍ਹਾਂ ਨਹੀਂ ਹੋ ਰਿਹਾ।
ਤੇ ਜੇ ਇੱਕ ਮੀਂਹ ਪਿਆ ਫਿਰ?
ਇਹ ਸੜਕ ਟੁੱਟ ਜਾਣੀ ਫਿਰ। ਇੱਕ ਮੀਂਹ ਦੇ ਨਾਲ ਟੋਏ ਪੈਣੇ, ਫਿਰ ਨੁਕਸਾਨ ਹੋਣਾ ਵਾ। ਇਹਦਾ ਫਾਇਦਾ ਕੀ ਫਿਰ ਬਣਾਉਣ ਦਾ? ਤੇ ਵਧੀਆ ਤਰੀਕੇ ਨਾਲ ਸੜਕ ਬਣਨੀ ਚਾਹੀਦੀ। ਉਹ ਦੇਖੋ, ਆਹ ਦੇਖੋ, ਜਿੱਥੇ ਕਿ ਨੁਕਸਾਨ ਹੁੰਦਾ, ਟੋਏ ਪੈਂਦੇ ਆ, ਉੱਥੇ ਸਾਰਾ ਉਹਨਾਂ ਹੀ ਨੀਵਾਂ ਕਰਤਾ ਉੱਥੇ ਹੀ। ਉੱਥੇ ਕੋਈ ਹੱਲ ਨਹੀਂ ਹੋਇਆ ਪੂਰਾ।
ਗੇਟ ਖਜ਼ਾਨਾ ਤੋਂ ਝਬਾਲ ਰੋਡ ਨੂੰ ਜਾਂਦੀ ਸੜਕ ਜਿਹੜੀ ਪਿਛਲੇ ਕਈ ਸਾਲਾਂ ਤੋਂ ਟੁੱਟੀ ਹੋਈ ਸੀ, ਉਹਨੂੰ ਹੁਣ ਬਣਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਪਰ ਇਹ ਰੋਡ ਜਿਹੜਾ ਇੰਨਾ ਕੁ ਵਿਅਸਤ ਹੈ ਤੇ ਹੁਣ ਨਿਰਮਾਣ ਕਾਰਜ ਕਾਰਨ ਵੱਡੇ ਟ੍ਰੈਫਿਕ ਜਾਮ ਲੱਗੇ ਹੋਏ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਦੂਜੇ ਪਾਸੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਹਨੂੰ ਟੈਂਪਰੇਰੀ ਤੌਰ ਤੇ ਸੜਕ ਨੂੰ ਬਣਾਇਆ ਜਾ ਰਿਹਾ ਹੈ, ਜਦ ਕਿ ਇੱਥੇ ਕਈ ਥਾਵਾਂ ਤੇ ਗਟਕਾ ਪੈਣਾ ਚਾਹੀਦਾ ਸੀ ਤਾਂ ਜੋ ਸੜਕ ਦੀ ਮਜ਼ਬੂਤੀ ਰਹੇ। ਉਹਨਾਂ ਆਖਿਆ ਕਿ ਪਹਿਲੀ ਬਰਸਾਤ ਵਿੱਚ ਹੀ ਇਹ ਸੜਕ ਜਿਹੜੀ ਹੈ ਟੁੱਟ ਜਾਵੇਗੀ। ਸੋ ਜੇਕਰ ਇੰਨੇ ਪੈਸੇ ਲਾ ਕੇ ਸੜਕ ਬਣਾ ਰਹੇ ਆ ਤਾਂ ਥੋੜ੍ਹੀ ਕੁਆਲਿਟੀ ਵੀ ਵਧੀਆ ਹੋਣੀ ਚਾਹੀਦੀ ਹੈ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਸੀ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।